ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਤਿੰਨ ਮੱਝਾਂ ਲੱਗੀਆਂ ਮੰਨ ਲਓ ਦਿਖਾਉਣ। ਇੱਕ ਨੰਬਰ ਤੇ ਤਾਜੀ ਸੂਈ, ਚੰਗੇ ਰਿਕਾਰਡ ਵਾਲੀ, ਚੰਗੇ ਹਵਾਨੇ ਵਾਲੀ ਤੇ ਚੰਗੇ ਢਾਂਚੇ ਵਾਲੀ ਝੋਟੀ ਦਿਖਾ ਦਾਂਗੇ ਤੇ ਦੋ ਦਿਖਾ ਦਾਂਗੇ ਸੱਜਣੋ ਤੋਕੜਾਂ ਗੱਬਣਾ, ਚੈੱਕ ਪਾਸ, ਦੁੱਧ ਦੰਦੀਆਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜਾ ਵੀ ਭਰਾ ਤੋਕੜ ਗੱਬਣ ਦਾ ਸੌਦਾ ਕਰੂਗਾ, ਉਹਨੂੰ ਇੱਕ ਗੁਜ਼ਾਰਿਸ਼ ਰਹੂਗੀ ਵੀ ਬਾਈ ਦੇ ਘਰੇ ਚੈੱਕ ਪਾਸ ਕਰਾ ਕੇ ਲੈ ਜਾਓ, ਇਦੋਂ ਬਾਅਦ ਕੋਈ ਗਾਰੰਟੀ ਨਹੀਂ ਰਹੂਗੀ ਕਿਸੇ ਵੀ ਪਸ਼ੂ ਦੀ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਹੋਰ ਚੋਬਰਾ ਕਿਵੇਂ ਆ?
ਵਧੀਆ ਜੀ।
ਚੜ੍ਹਦੀ ਕਲਾ?
ਜਮਾਂ ਜੀ।
ਨਾਮ ਤੇ ਨੰਬਰ ਦੱਸ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ 7710779391।
7710779391।
ਹਾਂਜੀ ਵੀਰੇ।
ਤੇ ਲਾਏ ਚਾਰ ਚੰਦ ਬੱਲੀ ਨੇ ਜਿਹੜੀ ਉਰੇ ਖੜੀ ਉਹਦੇ ਹੈ।
ਹਾਂਜੀ ਹਾਂਜੀ, ਸਿਰਾ ਲੱਗ ਗਈ ਸੀ ਜਮਾਂ।
ਠੀਕ ਹੈ ਗੱਲ।
ਹਾਂਜੀ।
ਆ ਕਿਵੇਂ ਆ ਫਿਰ?
ਜਮਾਂ ਇਹ ਵੀ ਉਹਦੀ ਸਿਰਾ ਸੱਟੀ ਹੈ।
ਇਹ ਵੀ ਸਿਰਾ ਸਾਟੀ ਆ। ਪੂਛ ਫੜੀ ਮਾੜੀ ਜੀ। ਇਹ ਇੱਥੋਂ ਲੱਭੀ ਪਹਿਲਾਂ ਅਡਰ ਚੈੱਕ ਕਰਾ ਦੇ ਮੱਝ ਦਾ, ਅਡਰ ਕਰਾ ਦੇ ਤੇ ਨਸਾਂ ਕਰਾ ਦੇ ਤੇ ਥਣ ਚੈੱਕ ਕਰਾ ਦੇ ਯਾਰ। ਥਣ ਦਾ ਸਾਈਜ਼ ਆ ਨਾ ਜਿਹੜਾ, ਸਾਈਜ਼ ਕਿੰਨਾ ਕਮਾਲ ਦਾ ਰੱਖਦੀ ਆ। ਸੂਆ ਕਿਹੜਾ ਬਾਈ?
ਸੂਆ ਦੂਜਾ ਜੀ ਜਮਾਂ।
ਸੂਆ ਦੂਜਾ।
ਹਾਂਜੀ।
ਚਵਾਈ ਕਿਵੇਂ ਆ?
ਜਮਾਂ ਫੋਕੀ ਵੀਰੇ ਰੂਹ ਜਿੱਦਾਂ।
ਜਿੱਦਾਂ ਦਾ ਥਣ ਉਦਾਂ ਦੀ ਹੈਗੀ, ਕਰਦੀ ਆ ਮੋਗੇ।
ਹਾਂਜੀ ਹਾਂਜੀ, ਕਰਦੀ ਹੈ ਜੀ, ਕਰਦੀ ਹੈ।
ਠੀਕ ਹੈ ਗੱਲ। ਥੋੜੀ ਉਰਲੇ ਬੰਨੇ ਕਰਦੇ, ਜਦੋਂ ਇੱਧਰ ਨੂੰ ਜਾਊਗੀ ਲੱਭੀ ਅਡਰ ਕੇਰਾਂ ਹੋਰ ਚੈੱਕ ਕਰਾ ਦੀ। ਤੇ ਉਦੋਂ ਬਾਅਦ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਊਂਗਾ। ਤਸੱਲੀ ਆ ਜਿਹੜੀ ਉਹ ਤੁਹਾਡੀ ਹਰੇਕ ਪੱਖ ਤੋਂ ਕਰਾ ਦੇਣੀ ਆ। ਤੇ ਸੂਆ ਦੂਜਾ, ਸੂਈ ਕਦੋਂ ਆ ਜੀ?
ਸੂਈ ਸਵੇਰੀ ਸੂਈ ਹੈ ਜੀ ਅੱਜ ਇਹ।
ਠੀਕ ਹੈ ਗੱਲ।
ਹਾਂਜੀ।
ਆਲ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਲੰਬੀ ਲੰਬੀ ਬਹੁਤ ਆ ਗਈ ਝੋਟੀ। ਸੂਆ ਆ ਗਈ ਦੂਜਾ, ਨਾਲ ਆ ਗਿਆ ਮੇਲ ਕਾਫ। ਤੇ ਬਾਕੀ ਇੱਥੋਂ ਥਣ ਦਾ ਸਾਈਜ਼, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਟ।
ਤੇ ਬਾਕੀ ਨਾ ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਅਡਰ ਬਹੁਤ ਸੋਹਣਾ ਰੱਖਦੀ ਆ। ਪਛਾਣ ਤੋਂ ਖੁੱਲੇ ਲੇਵੇ ਚ ਆ ਗਈ। ਕਿੰਨਾ ਕੁ ਦੁੱਧ ਚਵਾ ਕੇ ਆਈ ਆ ਪਹਿਲਾਂ?
ਹਾਂਜੀ, ਪਹਿਲਾਂ ਚਵਾਇਆ ਜੀ 14 ਕਿਲੋ ਦੁੱਧ।
14 ਕਿਲੋ।
ਹਾਂਜੀ
ਤੇ ਬਾਕੀ ਲੇਵਾ ਬੜਾ ਅਸਰ ਰੱਖਦੀ ਆ ਨਾ।
ਹਾਂਜੀ ਹਾਂਜੀ
ਉਹੀ ਗੱਲ ਆ, ਤਾਜੀ ਸੂਈ ਆ, ਕਿਤੇ ਕੋਈ ਭਰਾ ਉਹ ਨਾ ਮੰਨ ਲੈ ਵੀ ਬਾਜ਼ਾਰ ਬਜੂਰ ਲੱਗਿਆ, ਮੰਡੀ ਮੇਲੇ ਝੋਟੀ ਹੋਵੇ ਤਾਂ ਗੱਲਬਾਤ ਹੋਰ ਬਣ ਜੇ ਦੀ।
ਹਾਂਜੀ ਵੀਰੇ।
ਤੇ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਪਹਿਲਣ ਦਾ ਆ ਗਿਆ 14 kg ਦਾ ਮਿਲਕ ਰਿਕਾਰਡ, ਤਾਜੀ ਸੂਈ, ਨਾਲ ਆ ਗਿਆ ਮੇਲ ਕਾਫ। ਤੇ ਇਸ ਵਾਰੀ ਕਿੰਨਾ ਕੁ ਦੁੱਧ ਚਵਾ ਸਕਦੀ ਆ?
ਦੁੱਧ ਚਵਾ ਦੂ ਜੀ ਇਸ ਵਾਰ 18 ਕਿਲੋ, 17-18 ਕਿਲੋ ਖੁੱਲਾ ਚਵਾ ਦੂ ਜੀ।
17-18 ਕਿਲੋ। ਕੁਆਲਿਟੀ ਸ਼ਾਨਦਾਰ ਆ ਗਈ ਪੂਰੀ ਹੈ ਨਾ, ਕੁਆਲਿਟੀ ਆ ਗਈ ਪੂਰੀ ਅਸਲ।
ਹਾਂਜੀ ਹਾਂਜੀ।
ਇੱਥੋਂ ਲੱਭੀ ਬਾਡੀ ਬੂਡੀ ਕਰਾ ਦੇ ਚੈੱਕ। ਬਾਈ ਪੂਛ ਫੜੀ ਥੋੜੀ ਇੱਧਰਲੇ ਬੰਨੇ ਕਰਦੇ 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 ਇੱਧਰਲੇ ਬੰਨੇ ਕਰਦੇ। ਇੱਥੇ ਤੇ ਇਹਦੇ ਅਡਰ ਤੇ ਮਾਰਦੀ ਲੱਭੀ ਕੈਮਰਾ, ਇਹ ਇੱਥੋਂ ਮਾਰਦੀ ਕੈਮਰਾ, ਬਸ ਛੱਡ ਦੇ ਛੱਡ ਦੇ, ਇੱਥੋਂ ਕਰਾ ਦੇ ਚੈੱਕ।
ਨਸਲਾਂ ਨੂੰ ਦਿਖਾ ਦਿਓ ਵੀਰੇ ਅਡਰ ਦੇ ਵੇਨਸ।
ਇਹ ਇੱਥੋਂ ਚੜਾਈ ਚੜੂਈ ਕਰਾ ਦੇ ਅਡਰ ਦੀ ਚੈੱਕ। ਪਹਿਲਣ ਦਾ 14 ਕਿਲੋ ਦੁੱਧ ਦਿੱਤਾ ਹੋਇਆ ਬਾਈ ਕਹਿੰਦਾ, ਜਿੱਦਾਂ ਦਾ ਥਣ ਉਦਾਂ ਦੀ ਇਹ ਚਬਾਈ ਪਾਉਂਗੇ। ਅਸਲ ਝੋਟੀ ਆ ਗਈ ਪੂਰੀ ਹਨਾ, ਬਰੀਕ ਆ ਗਈ ਪੂਰੀ ਫੁੱਲ।
ਜਮਾ ਅਸਲ ਵੀਰੇ, ਜਮਾ। ਹਾਂਜੀ ਹਾਂਜੀ।
ਤੇ ਹੁਣ ਕਰਦੇ ਇੱਧਰਲੇ ਬੰਨੇ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਮੁੱਲ ਵੀਰੇ ਫੋਨ ਤੇ ਕਰ ਲਾਂਗੇ ਇਹਦਾ।
ਬਾਹਲਾ ਤਾਂ ਨਹੀਂ ਹੁੰਦਾ?
ਨਹੀਂ ਹੋਊਗਾ, ਕੁਆਲਿਟੀ ਦੇ ਹਿਸਾਬ ਨਾਲ ਮੁੱਲ ਇਹਦਾ।
ਓਕੇ। ਤੇ ਉਹ ਤੋਕੜਾਂ ਗੱਬਣਾ ਦਾ ਵੀਡੀਓ 'ਚ ਹੀ ਕਰ ਦਾਂਗੇ।
ਹਾਂਜੀ, ਉਹਦਾ ਵੀਡੀਓ 'ਚ ਹੀ ਕਰ ਦਾਂਗੇ ਜੀ।
ਠੀਕ ਹੈ ਗੱਲ। ਤੋਕੜਾਂ ਗੱਬਣਾ ਦਾ ਹੋ ਜੂ ਵੀਡੀਓ 'ਚ, ਇਹ ਤਾਜੀ ਝੋਟੀ ਦਾ ਬਾਈ ਕਹਿੰਦਾ ਕਰ ਲਾਂਗੇ ਫੋਨ ਤੇ। ਚਬਾਈ ਵਾਲੇ ਮਾਮਲੇ 'ਚ 100 ਦੀ 100 ਰਹੂਗੀ, ਚਾਹੇ ਕੋਈ ਆਨਲਾਈਨ ਮੰਗਾ ਲੇ ਭਰਾ, ਕੋਈ ਦਿੱਕਤ ਨਹੀਂ, ਗਾਰੰਟੀ ਰਹੂ ਚਬਾਈ ਦੀ।
ਜਮਾ 100 ਦੀ 100 ਵੀਰੇ, ਆਨਲਾਈਨ ਮੰਗਾ ਲਈ ਕੋਈ ਕੋਈ ਦਿੱਕਤ ਨਹੀਂ ਵੀਰੇ, ਗਾਰੰਟੀ ਰਹੂਗੀ ਵੀਰੇ ਚਵਾਈ ਦੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਆ ਝੋਟੀ ਦੇ ਕੈਮਰਾ 2 ਨੰਬਰ ਤੇ। ਇਹ ਮੇਰਾ ਖਿਆਲ ਆ ਡੈਰੀ ਚੋਂ ਆਈਆਂ, ਅੰਦਰ ਬੰਨੀਆਂ ਕਰਕੇ ਰੰਗ ਫੇਟ ਜਾ ਹੋ ਰਿਹਾ ਹਨਾ।
ਡੈਰੀ 'ਚ ਆਈਆਂ ਨੇ ਜੀ। ਹਾਂਜੀ ਹਾਂਜੀ।
ਇਹ ਸੂਆ ਕਿਹੜਾ ਸੂੰਦੀ ਆ?
ਇਹ ਸੂਆ ਸੂੰਦੀ ਆ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ, 2 ਮਹੀਨਿਆਂ ਦੀ, 3 ਮਹੀਨਿਆਂ ਦੀ, ਸੌਰੀ ਵੀਰੇ, 3 ਦੀ ਚੈੱਕ ਪਾਸ ਵੀਰੇ।
ਕਿੰਨੇ ਟਾਈਮ ਦੀ ਗੱਭਣ ਹੈ? ਤਿੰਨ ਦੀ ਚੈੱਕ ਪਾਸ ਕਰਾ ਕੇ ਦੇ ਦਾਂਗੇ ਉਰੋਂ।
ਹਾਂਜੀ ਹਾਂਜੀ, ਚਾਹੇ ਡਾਕਟਰ ਆਪਦਾ ਨਾਲ ਲਿਆਵੇ ਬੰਦਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਆ ਤੋਕੜ ਗੱਬਣ, ਮੈਂ ਉਹੀ ਗੱਲ ਕਹਿਣਾ ਹੁੰਦਾ ਵੀ ਮਾਲਕ ਦੇ ਘਰੋਂ ਚੈੱਕ ਪਾਸ ਕਰਾ ਕੇ ਲੈ ਲਿਓ। ਪਰ ਇੱਕ ਗੱਲ ਦੱਸ ਦੂੰਗਾ, ਸਾਫ਼ ਥੱਲੇ ਦੀ ਪੂਰੀ ਰਹੂਗੀ, ਪਾਸਾ 19 20 ਵੀ ਨਹੀਂ ਮਿਲੂਗਾ ਥੱਲੇ, ਇੰਨੀ ਸਾਫ਼ ਆ ਝੋਟੀ।
ਬਾਕੀ ਠੰਡੀ ਠੁੰਡੀ ਬਹੁਤ ਆ, ਨਜਾਇਜ਼ ਹੀ ਠੰਡੀ ਆ ਝੋਟੀ।
ਸੁਭਾਅ ਦੀ ਰਹੂਗੀ ਠੰਡੀ ਸੀਲ ਆ, ਗਰਮ ਵਾਲਾ ਸੀਨ ਨਹੀਂ ਰਹੂਗਾ ਜਮੀ, ਹਨਾ?
ਜਮਾਂ ਠੰਡੀ ਸੀਲ ਆ। ਉੱਥੇ ਖੜਾ ਕੇ ਧਾਰਾਂ ਹੀ ਮਰਵਾ ਦਾਂਗੇ ਆਪਾਂ।
ਠੀਕ ਆ ਗੱਲ ਵੀ ਠੰਡੀ ਰਹੂਗੀ ਜਮਾ।
ਹਾਂਜੀ, ਪੂਰੀ ਠੰਡੀ ਰਹੂਗੀ ਵੀਰੇ।
ਇੱਥੋਂ ਲੱਭੀ ਆਰਡਰ ਤੇ ਮਾਰਦੀ ਕੈਮਰਾ, ਕੁਆਲਿਟੀ ਚੈੱਕ ਕਰਾ ਦੀ। ਚਵਾਈ ਦੀ ਕਿਵੇਂ ਆ ਬਾਈ?
ਜਮਾਂ ਫੋਕੀ ਵੀਰੇ, ਰੂਮ ਵਰਗੀ।
3 ਮਹੀਨਿਆਂ ਦੀ ਚੈੱਕ ਪਾਸ, ਦੁੱਧ ਕਿੰਨਾ?
3 ਮਹੀਨਿਆਂ ਦੀ ਚੈੱਕ ਪਾਸ ਆ। 6-7 ਕਿਲੋ ਦੁੱਧ ਆ ਵੀਰੇ।
6 ਤੋਂ 6 ਤੋਂ 7 ਕਿਲੋ ਦੁੱਧ ਹਾਜ਼ਰ।
7 ਕਿਲੋ। ਹਾਂਜੀ ਵੀਰੇ।
ਇਹ ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ। ਉਹੀ ਗੱਲ ਆ ਵੀ ਗਰਮ ਗਰਮ ਵਾਲਾ ਨਹੀਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਜਾ, ਗਰਮ ਵਾਲਾ ਸੀਨ ਨਹੀਂ ਹੈਗਾ ਜਮੀ, ਠੰਡੀ ਰਹੂਗੀ ਸੁਭਾਅ ਦੀ।
ਹਾਂਜੀ ਹਾਂਜੀ।
ਚੱਕ ਤੋਕੜ ਗੱਬਣ ਦਾ ਵੀ ਨਹੀਂ ਖੜਦੀ ਹੁੰਦੀ।
ਤੋਕੜ ਗੱਬਣ ਦੀ ਵੀਰੇ, ਲਵੇ ਨਹੀਂ ਲੱਗਣ ਦੀਆਂ,
ਠੀਕ ਹੈ ਗੱਲ ਆ। ਜਿੱਥੇ ਖੜ ਗਈ ਪੈਰ ਟੇਢਾ ਕਰ ਲੂਗੀ, ਪੈਰ ਚੱਕੂਗੀ ਨਹੀਂ ਜਿੰਨਾ ਚਿਰ ਦੁੱਧ ਨਹੀਂ ਚੋਂਗੇ ਸਾਰਾ।
ਚੱਕਦੀ ਨਹੀਂ। ਹਾਂਜੀ,
ਐਦਾਂ ਦੀ ਝੋਟੀ ਦਿਖਾਤੀ, ਥੱਲੋਂ ਰਹੂਗੀ ਜਮਾ ਸਾਫ਼।
ਆ ਚੀਜ਼ਾਂ ਨਹੀਂ ਮਿਲਦੀ, ਜਮਾਂ ਗਾਈ ਨਾਲ ਦੀ ਆ ਵੀਰੇ,
ਠੀਕ ਹੈ ਗੱਲ, ਠੰਡੀ ਆ ਗਈ ਬਿਲਕੁਲ।
ਜਮਾਂ ਠੰਡੀ ਲੈ, ਕੋਈ ਚੱਕਰ ਹੀ ਨਹੀਂ।
ਤਾਜੀ ਨੇ ਕਿੰਨਾ ਕੁ ਦੁੱਧ ਚਵਾਇਆ?
ਤਾਈ ਨੇ ਚਵਾਇਆ ਵੀਰੇ 14 ਕਿਲੋ ਦੁੱਧ।
14 ਕਿਲੋ।
ਹਾਂਜੀ, ਰੇਟ 85,000 ਦੀ ਦੇ ਦਾਂਗੇ, ਕਰ ਦਾਂਗੇ ਮਨ ਤਾਂ ਕਰ ਦਾਂਗੇ ਛੋਟ ਛਾਪ।
ਰੇਟ ਕੀ ਰਹੂਗਾ ਜੀ? ਮਾਨਤਾਨ ਹੋ ਜੂਗਾ ਛੋਟ ਛੱਪਾ ਕੇ ਲਈ। ਤੇ ਹੁਣ 3 ਨੰਬਰ ਵਾਲੀ ਲਿਆ ਬਾਹਰਲੇ ਬੰਨੇ, ਤੇ ਇਹਦਾ ਨੰਬਰ ਰਹੂਗਾ ਤੀਜਾ। ਇਹ ਕਿੰਨੇ ਟਾਈਮ ਦੀ ਗੱਭਣ ਬਾਈ?
ਇਹ ਵੀ 3 ਮਹੀਨਿਆਂ ਦੀ ਗੱਭਣ ਜੀ।
ਇਹ ਵੀ 3 ਦੀ ਆ।
ਹਾਂਜੀ ਹਾਂਜੀ,
ਹਾਂ, ਇਹ ਥੋੜੀ ਜਿਹੀ ਲਿੱਸੀ ਆ, ਹਨਾ? ਹਾਂ, ਥੋੜੀ ਜਿਹੀ ਘੱਟ ਸਮਝੋ ਆਈ ਆ। ਇਹ ਵੀ 3 ਮਹੀਨਿਆਂ ਦੀ ਚੈੱਕ ਪਾਸ ਆ। ਥਣ ਪਾਸੇ ਦੀ ਗਾਰੰਟੀ ਰਹੂ ਥੱਲਿਓ?
ਜਮਾਂ ਸਾਰੇ ਕਾਹੇ ਦੀ ਗਾਰੰਟੀ ਰਹੂ ਵੀਰੇ।
ਥੱਲੋਂ ਇਹ ਵੀ ਸਾਫ਼ ਆ ਨਾ?
ਥੱਲੋਂ ਇਹ ਵੀ ਸਾਫ ਆ ਵੀਰੇ।
ਆ ਥੱਲੇ ਦੀ ਇਹ ਵੀ ਸਾਫ਼ ਰਹੂਗੀ। ਤਕਰੀਬਨ ਤਕਰੀਬਨ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਲਰ ਡੈਰੀ 'ਚ ਖੜੀਆਂ ਆਈਆਂ ਨੇ। ਇਹ ਮੰਨ ਲਓ ਵੀ ਇਹ ਬਾਈ ਹੋਰਾਂ ਨੇ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਕਿਸੇ ਲੰਬੀ ਕੈਦ 'ਚੋਂ ਜ਼ਮਾਨਤ ਤੇ ਕਰਾ ਦਈਏ, ਉਹ ਕੰਮ ਇਹਦਾ, ਜ਼ਬਾਨ ਤੇ ਕਰਾ ਕੇ ਲਿਆਂਦੀਆਂ ਨੇ ਲੰਬੀ ਕੈਦ 'ਚੋਂ, ਹਨਾ?
ਹਾਂਜੀ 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 ਵੀਰੇ, ਬਸ ਜੇਲ੍ਹ ਵਾਲੀ ਸਿਸਟਮ ਸੀ।
ਆ ਜਿਹੜਾ ਕੋਈ ਭਰਾ ਲੈ ਕੇ ਜਾਊਗਾ, ਨਾਲੇ ਪੁੰਨ ਨਾਲੇ ਫਲੀਆਂ, ਉਹੀ ਗੱਲ ਆ ਵੀ ਦੋ ਦੋ ਕੰਮ ਕਰਨਗੀਆਂ ਇਹ।
ਹਾਂਜੀ ਹਾਂਜੀ,
ਅੱਗੇ ਜਾ ਕੇ ਰੰਗ ਰੁੰਗ ਬਣਾ ਜਾਣਗੀਆਂ, ਕੋਈ ਦਿੱਕਤ ਨਹੀਂ। ਸਾਰਾ 15-20 ਦਿਨ ਦੀ ਗੇਮ ਆ, ਕਿਉਂਕਿ ਜਿਹੜੇ ਭਰਾਵਾਂ ਨੂੰ ਪਤਾ ਵੀ ਡੈਰੀਆਂ 'ਚ ਖੜੇ ਪਸ਼ੂ ਹਨਾ ਥੋੜੇ ਜਿਹਾ ਇਸ ਤਰ੍ਹਾਂ ਹੋ ਜਾਂਦੇ ਨੇ। ਚਵਾਈ ਦੀ 100 ਦੀ 100 ਰਹੂਗੀ।
ਜਮਾਂ 100 ਦੀ 100।
ਦੁੱਧ ਕਿੰਨਾ ਇਹਦੇ ਕੋਲ ਅੱਜ?
7 ਕਿਲੋ ਵੀਰੇ ਥੱਲੇ ਹਾਜ਼ਰ।
7 ਕਿਲੋ ਹਾਜ਼ਰ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ ਹਾਂਜੀ, ਗੱਭਣ 3 ਮਹੀਨਿਆਂ ਦੀ, ਤਿੰਨ ਤਿੰਨ ਦੀਆਂ।
ਗੱਬਣ ਕਿੰਨੇ ਟਾਈਮ ਦੱਸਿਆ? ਦੋਨੀ ਤਿੰਨ ਤਿੰਨ ਦੀਆਂ ਨੇ। ਇਹਦਾ ਕੀ ਰੇਟ ਰਹੂਗਾ?
ਇਹ 82 ਦੇ ਦਾਂਗੇ ਵੀਰੇ।
ਇਹ 82 ਦੀ ਤੇ ਇਹ 85 ਦੀ, ਦੋਨੇ ਕਿੰਨੇ ਦੀਆਂ ਹੋਣਗੀਆਂ ਯਾਰ ਇਹ?
ਹਾਂਜੀ, ਕਰ ਦਾਂਗੇ ਮਾਣ ਤਾਣ
160 ਦਾ ਹੋ ਜਾਊਗਾ ਜੋੜਾ 80 80 ਦੇ ਭਾਅ ਨੂੰ,
ਜਮਾ ਫਿਕਸ ਹੀ ਹੋਊਗਾ, 160 ਦਾ ਜੋੜਾ ਫਿਕਸ ਹੋਊਗਾ ਜਮਾ
ਹੈ? 1,60,000 ਦਾ ਜੋੜਾ, ਉਹ ਜੋ ਛੋਟ ਆ ਵੀ ਚਾਹੇ 100 ਕਰ ਦੇ।
ਫਿਕਸ। ਹਾਂਜੀ, ਛੋਟ ਹੀ ਹੋਣੀ ਉਹ ਚ।
ਠੀਕ ਹੈ ਗੱਲ। ਉਹ ਜੋ ਬਾਈ ਕਹਿੰਦਾ ਛੋਟ ਵਾਲਾ ਸਿਸਟਮ ਨਹੀਂ ਆ।
ਬਾਕੀ ਆ ਤਾਂ ਜਮੀ ਤੋਹਫਾ ਹੀ ਆ, ਆ ਤਾਂ ਗਾਂ ਵਾਲਾ ਸਿਸਟਮ ਹੀ ਆ, ਜਮੀ ਤੋਹਫਾ ਆ ਤਾਂ।
ਆਹ ਤਾਂ ਤੋਹਫਾ ਹੀ ਆ ਯਾਰ, 3 ਮਹੀਨਿਆਂ ਦੀ ਗੱਬਣ ਚੈੱਕ ਪਾਸ ਬਿਨਾਂ ਬੱਚੇ ਤੋਂ, ਜਿਵੇਂ ਮਰਜ਼ੀ ਥੱਲੇ ਬਹਿ ਜਾ, ਹਨਾ?
ਆ ਤਾਂ ਐਂ ਬੈਠਣ ਨਹੀਂ ਦਿੰਦੀ, ਤਾਜੀ ਨਹੀਂ ਬੈਠਣ ਦਿੰਦੀ। ਹਾਂਜੀ, ਨੰਬਰ 7710779391।
ਆ ਨੰਬਰ ਬੋਲ ਦੇ ਤੇਰਾ। ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਧੰਨਵਾਦ ਜੀ।